ਅੰਦਰੋਂ ਮੈਨੂੰ ਅੱਜ ਐਵੇਂ ਫੀਲ ਹੋ ਰਿਹਾ ਕਿ ਜਿਵੇਂ ਕੁੜੀ ਸਹੁਰੇ ਜਾਂਦੀ ਹੈ ਨਾ ਜਦੋਂ, ਮੈਨੂੰ ਐਵੇਂ ਦੀ ਫੀਲਿੰਗ ਆ ਕਿ ਮੇਰਾ ਬੱਚਿਆਂ ਨਾਲ ਬਹੁਤ ਲਗਾਵ ਹੈ। ਮੈਂ ਟੀਮ ਦਾ ਆਪਣੀ ਦਾ, ਜਿਹੜੇ ਮੇਰੇ ਸਟਾਫ ਦੀ ਟੀਮ ਦਾ ਬਹੁਤ ਹੀ ਸ਼ੁਕਰਾਨਾ ਕਰਦੀ ਹਾਂ। ਕਿਸੇ ਦੀ ਪੂੰਜੀ ਕੁਛ ਹੁੰਦੀ ਹੈ, ਕਿਸੇ ਦੀ ਕੁਛ। ਸਾਡੀ ਟੀਚਰ ਦੀ ਪੂੰਜੀ ਸਾਡੇ ਸਟੂਡੈਂਟ ਹੈ। ਸਾਡੇ ਸਟੂਡੈਂਟ ਉੱਚੇ ਮੁਕਾਮ ਤੇ ਪਹੁੰਚਦੇ ਆ ਨਾ, ਤਾਂ ਸਾਡੀ ਖੁਸ਼ੀ ਦਾ ਕੋਈ ਅੰਤ ਨਹੀਂ ਰਹਿੰਦਾ। ਸਾਨੂੰ ਇੱਕ ਸੈਟਿਸਫੈਕਸ਼ਨ ਮਿਲਦੀ ਹੈ ਕਿ ਸਾਡਾ ਟੀਚਰ ਬਣਨਾ ਸਫਲ ਹੋਇਆ। ਅੰਦਰੋਂ ਪਰਮਾਤਮਾ ਅੱਗੇ ਹਮੇਸ਼ਾ ਹੀ ਦੁਆ ਰਹਿੰਦੀ ਹੈ ਕਿ ਪਰਮਾਤਮਾ ਸਾਡੇ ਪੜ੍ਹਾਏ ਬੱਚੇ ਬਹੁਤ ਅੱਗੇ ਜਾਣ ਤੇ ਦੇਸ਼ ਦੇ ਚੰਗੇ ਨਾਗਰਿਕ ਬਣਨ ਤੇ ਸੇਵਾ ਕਰਨ।
ਕਿਹਾ ਜਾਂਦਾ ਕਿ ਜਨਮ ਦੇਣ ਵਾਲੀ ਪਹਿਲਾਂ ਮਾਂ ਹੁੰਦੀ ਹੈ, ਮਾਂ-ਬਾਪ ਗੁਰੂ ਹੁੰਦੇ ਨੇ ਬੱਚੇ ਦੇ। ਉਸ ਤੋਂ ਬਾਅਦ ਜਾ ਕੇ ਫਿਰ ਜਦੋਂ ਬੱਚਾ ਸਕੂਲ ਦੇ ਵਿੱਚ ਪੈਂਦਾ ਹੈ ਤਾਂ ਉਸ ਤੋਂ ਬਾਅਦ ਉਸਦੇ ਟੀਚਰ, ਪ੍ਰਿੰਸੀਪਲ ਉਸ ਦੇ ਗੁਰੂ ਹੁੰਦੇ ਨੇ, ਜੋ ਉਸ ਨੂੰ ਸਿਖਾਉਂਦੇ ਨੇ ਦੁਨੀਆ ਦੇ ਵਿੱਚ ਕਿਵੇਂ ਵਿਚਰਨਾ ਹੈ। ਮੁਕਾਮ ਤੱਕ ਪਹੁੰਚਾਉਣ ਵਾਸਤੇ ਬਹੁਤ ਵੱਡਾ ਰੋਲ ਸਕੂਲ ਦੇ ਟੀਚਰਾਂ ਦਾ, ਪ੍ਰਿੰਸੀਪਲ ਦਾ ਹੁੰਦਾ ਹੈ। ਤਾਂ ਇੱਕ ਉਹ ਪ੍ਰਿੰਸੀਪਲ ਪੂਰੇ ਪੰਜਾਬ ਭਰ ਦੇ ਵਿੱਚ ਜਿਨ੍ਹਾਂ ਦਾ ਨਾਮ ਹੈ, ਜਿਨ੍ਹਾਂ ਨੇ ਇੱਕ ਪ੍ਰਿੰਸੀਪਲ ਤੌਰ ਤੇ ਨਹੀਂ, ਇੱਕ ਬੱਚਿਆਂ ਦੇ ਮਾਂ-ਬਾਪ ਤੌਰ ਤੇ ਵੀ ਜਿਹੜਾ ਬੱਚਿਆਂ ਨੂੰ ਸੰਭਾਲ ਕੇ ਰੱਖਿਆ ਸਕੂਲ ਦੇ ਵਿੱਚ, ਮੈਡਮ ਇਕਬਾਲ ਕੌਰ ਨੇ। ਖਰੜ ਦਾ ਖਿਜ਼ਰਾਬਾਦ ਸਕੂਲ ਹੈ, ਜਿੱਥੇ ਕਿ ਇਹਨਾਂ ਨੇ ਅਲੱਗ-ਅਲੱਗ ਸੰਸਥਾਵਾਂ ਤੋਂ, ਲੀਡਰਾਂ ਤੋਂ ਫੰਡ ਲਿਆ ਕੇ ਸਕੂਲ ਦੀ ਮੁਰੰਮਤਾਂ ਕਰਾਈਆਂ, ਸਕੂਲ ਨੂੰ ਹੋਰ ਵੀ ਵਧੀਆ ਬਣਾਇਆ। ਤਾਂ ਮੈਡਮ, ਅੱਜ ਤੁਹਾਡੀ ਵਿਦਾਈ ਦਾ ਟਾਈਮ ਹੈ, 7 ਸਾਲ ਤੁਹਾਡੀ ਜਰਨੀ ਰਹੀ ਹੈ, ਤਾਂ ਬੱਚਿਆਂ ਦੇ ਨਾਲ ਤੁਹਾਡਾ ਇਹ ਦੇਖ ਲਓ ਕਿ ਪ੍ਰਿੰਸੀਪਲ ਵਾਲਾ ਰਿਸ਼ਤਾ ਘੱਟ, ਮਾਂ-ਬਾਪ ਵਾਲਾ ਜ਼ਿਆਦਾ ਸੀ। ਹਰ ਸਕੂਲ ਦੇ ਵਿੱਚ ਤੁਹਾਡੀਆਂ ਗੱਲਾਂ ਹੁੰਦੀਆਂ ਸੀ ਕਿ ਇਕਬਾਲ ਕੌਰ ਜੀ, ਇਕਬਾਲ ਕੌਰ ਜੀ, ਸਾਰੀਆਂ ਗੱਲਾਂ ਹੀ ਹੁੰਦੀਆਂ ਸੀ। ਅੱਜ ਜਾ ਵੀ ਰਹੇ ਹੋ, ਬੱਚਿਆਂ ਦੇ ਅੱਖਾਂ ਦੇ ਵਿੱਚ ਹੰਝੂ ਵੀ ਨੇ ਕਿ ਅੱਜ ਮੈਡਮ ਸਾਨੂੰ ਛੱਡ ਕੇ ਜਾ ਰਹੇ ਨੇ ਇੱਕ ਰਿਟਾਇਰਮੈਂਟੀ ਤੌਰ ਤੇ, ਪਰ ਕਿਵੇਂ ਦਾ ਲੱਗ ਰਿਹਾ?
ਮੈਨੂੰ ਵੀ ਡੁਅਲ ਬਹੁਤ ਭਾਵੁਕ ਵੀ ਹੋ ਰਹੀ ਹਾਂ ਕਿ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਜਾਣਾ, ਬੜਾ ਅੰਦਰੋਂ ਮੈਨੂੰ ਅੱਜ ਐਵੇਂ ਫੀਲ ਹੋ ਰਿਹਾ ਕਿ ਜਿਵੇਂ ਕੁੜੀ ਸਹੁਰੇ ਜਾਂਦੀ ਹੈ ਨਾ ਜਦੋਂ, ਮੈਨੂੰ ਐਵੇਂ ਦੀ ਫੀਲਿੰਗ ਆ ਰਹੀ। ਸੱਚੀ ਮੈਂ ਇਹ ਦੱਸਾਂ ਕਿ ਮੇਰਾ ਬੱਚਿਆਂ ਨਾਲ ਬਹੁਤ ਲਗਾਵ ਹੈ। ਮੈਂ ਟੀਮ ਦਾ ਆਪਣੀ ਦਾ, ਜਿਹੜੇ ਮੇਰੇ ਸਟਾਫ ਦੀ ਟੀਮ ਦਾ ਬਹੁਤ ਹੀ ਸ਼ੁਕਰਾਨਾ ਕਰਦੀ ਹਾਂ, ਆਪਣੇ ਪਿੰਡ ਵਾਲਿਆਂ ਦਾ, ਇਸ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਦੀ ਬਦੌਲਤ ਮੇਰੀ ਇਹ ਜਰਨੀ ਜਿਹੜੀ ਇੰਨੀ ਸਮੂਥ ਰਹੀ। ਤੇ ਮੈਂ ਅੱਗੋਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਸ ਸਕੂਲ ਨੂੰ, ਇਸ ਪਿੰਡ ਨੂੰ, ਇਸ ਇਲਾਕੇ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹ ਤਾਂ ਇੱਕ ਸਰਕਾਰੀ ਜਿਹੜੀ ਰੀਤ ਹੈ, ਆਪਾਂ ਰਿਟਾਇਰ ਹੋ ਰਹੇ ਹਾਂ, ਪਰ ਮੈਂ ਸਰਕਾਰੀ ਸੇਵਾ ਤੋਂ ਜਾ ਰਹੀ ਹਾਂ, ਪਰ 24 ਆਵਰਸ ਮੈਂ ਅਵੇਲੇਬਲ ਰਵਾਂਗੀ। ਜਦੋਂ ਮੇਰੀ ਜ਼ਰੂਰਤ ਹੋਈ ਮੈਂ ਖੜ੍ਹੀ ਹਾਂ, ਮੈਂ ਉਹਨਾਂ ਬੱਚਿਆਂ ਲਈ ਹਮੇਸ਼ਾ ਖੜ੍ਹੀ ਰਵਾਂਗੀ। ਬਸ ਮੇਰੀ ਪਰਮਾਤਮਾ ਅੱਗੇ ਦੁਆ ਹੈ ਕਿ ਚੜ੍ਹਦੀ ਕਲਾ ਬਖਸ਼ੇ।
ਮੇਰੇ ਖਿਆਲ ਪੰਜਾਬ ਦੇ ਤੁਸੀਂ ਪਹਿਲੇ ਪ੍ਰਿੰਸੀਪਲ ਹੋ ਜਿਨ੍ਹਾਂ ਨੇ ਇੰਨਾ ਲੰਬਾ ਸਮਾਂ, 7 ਸਾਲ ਇੱਕ ਸਕੂਲ ਦੇ ਵਿੱਚ ਲਾਇਆ, ਕਿਉਂਕਿ ਨਹੀਂ ਤਾਂ ਪ੍ਰਿੰਸੀਪਲ 2-4 ਸਾਲ ਬਾਅਦ ਬਦਲ ਜਾਂਦੇ, ਪਰ ਲੰਬਾ ਸਮਾਂ ਤੁਸੀਂ ਬੱਚਿਆਂ ਦੀ ਪੜ੍ਹਾਈ ਦਾ ਧਿਆਨ ਰੱਖਿਆ, ਰਿਜ਼ਲਟ ਵਧੀਆ ਆਉਂਦੇ ਰਹੇ ਸਕੂਲ ਦੇ, ਸਕੂਲ ਨੂੰ ਵਧੀਆ ਤਰੀਕੇ ਨਾਲ ਬਣਾਇਆ। ਤਾਂ ਲੱਗਦਾ ਸਭ ਤੋਂ ਪਹਿਲਾਂ ਤੁਹਾਡਾ ਨਾਂ ਹੀ ਮੰਨਦਾ ਇਕਬਾਲ ਕੌਰ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਮੈਨੂੰ ਇੰਨਾ ਮਾਣ ਬਖਸ਼ ਰਹੇ ਹੋ। ਇਹ ਤਾਂ ਸਭ ਉਸ ਪਰਮਾਤਮਾ ਦਾ ਆਸ਼ੀਰਵਾਦ ਹੈ, ਤੁਹਾਡੇ ਸਭ ਦਾ ਸਹਿਯੋਗ। ਉਹਨਾਂ ਦੇ ਸਹਿਯੋਗ ਦੇ ਸਦਕਾ ਹੀ ਆਪਾਂ ਸਭ ਕੁਝ ਕਰ ਸਕੇ ਤੇ ਇੱਕ ਜੁੜ ਜਿਹੇ ਗਏ ਆਪਾਂ ਇਸ ਇਲਾਕੇ ਨਾਲ, ਇਸ ਪੁਲੀਰ ਪਿੰਡ ਨਾਲ। ਇਸ ਮੇਰੀ ਟੀਮ ਦਾ, ਮੇਰੀ ਕੁਲੀਗਸ ਦਾ, ਸਭ ਦੇ ਸਹਿਯੋਗ ਸਦਕਾ ਆਪਾਂ ਕੁਝ ਅਚੀਵ ਕਰ ਸਕੇ ਤੇ ਤੁਹਾਨੂੰ ਸਭ ਨੂੰ ਅਸੀਂ ਜਿਹੜਾ ਇੱਕ ਸੈਟਿਸਫੈਕਸ਼ਨ ਦਿੱਤੀ, ਸੰਤੁਸ਼ਟੀ ਤੁਹਾਨੂੰ ਹੋਈ ਕਿ ਹਾਂ, ਤੇ ਸਕੂਲ ਸਾਡਾ ਠੀਕ ਚੱਲ ਰਿਹਾ, ਇਸ ਕਰਕੇ ਆਪਾਂ ਫਿਰ ਇੱਥੇ ਤੁਹਾਡੀ
ਬੱਚੇ ਇੱਥੋਂ ਪੜ੍ਹ ਕੇ ਅਮਰੀਕਾ ਤੱਕ ਵੀ ਗਏ ਨੇ, ਤੁਸੀਂ ਮੈਂ ਸਪੀਚ ਦੇ ਵਿੱਚ ਕਿਹਾ ਹੈ। ਕਿੰਨਾ ਕੁ ਸਕੂਨ ਮਿਲਦਾ ਜਦੋਂ ਰਿਟਾਇਰ ਹੁੰਦਾ ਟੀਚਰ ਤਾਂ ਪ੍ਰਿੰਸੀਪਲ, ਉਸ ਸਮੇਂ ਇਹ ਸਕੂਨ ਹੋਣਾ ਚਾਹੀਦਾ ਕਿ ਮੈਂ ਜਿਨ੍ਹਾਂ ਨੂੰ ਪੜ੍ਹਾਇਆ ਉਹ ਉੱਚੇ ਮੁਕਾਮ ਤੇ ਪਹੁੰਚ ਗਏ, ਵਧੀਆ ਬੱਚਿਆਂ ਦੀ ਪਰਵਰਿਸ਼ ਹੋ ਗਈ ਪੜ੍ਹਨ ਵਾਸਤੇ ਵੀ, ਤਾਂ ਕਿੰਨਾ ਕੁ ਸਕੂਨ ਲੈ ਕੇ ਜਾ ਰਹੇ ਹੋ ਅੱਜ?
ਜੀ, ਕਿਸੇ ਦੀ ਪੂੰਜੀ ਕੁਛ ਹੁੰਦੀ ਹੈ, ਕਿਸੇ ਦੀ ਕੁਛ। ਸਾਡੀ ਟੀਚਰ ਦੀ ਪੂੰਜੀ ਸਾਡੇ ਸਟੂਡੈਂਟ ਹੈ। ਜਦੋਂ ਸਾਡੇ ਸਟੂਡੈਂਟ ਉੱਚੇ ਮੁਕਾਮ ਤੇ ਪਹੁੰਚਦੇ ਆ ਨਾ, ਤਾਂ ਸਾਡੀ ਖੁਸ਼ੀ ਦਾ ਕੋਈ ਅੰਤ ਨਹੀਂ ਰਹਿੰਦਾ। ਸਾਨੂੰ ਇੱਕ ਸੈਟਿਸਫੈਕਸ਼ਨ ਮਿਲਦੀ ਹੈ ਕਿ ਸਾਡਾ ਟੀਚਰ ਬਣਨਾ ਸਫਲ ਹੋਇਆ। ਤੇ ਮੇਰੀ ਇਹੀ ਹੈ ਅੰਦਰੋਂ ਪਰਮਾਤਮਾ ਅੱਗੇ ਹਮੇਸ਼ਾ ਹੀ ਦੁਆ ਰਹਿੰਦੀ ਹੈ ਕਿ ਪਰਮਾਤਮਾ ਸਾਡੇ ਪੜ੍ਹਾਏ ਬੱਚੇ ਬਹੁਤ ਅੱਗੇ ਜਾਣ ਤੇ ਦੇਸ਼ ਦੇ ਚੰਗੇ ਨਾਗਰਿਕ ਬਣਨ ਤੇ ਸੇਵਾ ਕਰਨ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਬਿਲਕੁਲ, ਤੁਸੀਂ ਦੇਖੋ ਕਿ ਰਾਣਾ ਕੁਸ਼ਲਪਾਲ ਜੀ ਸਾਡੇ ਨਾਲ ਨੇ। ਰਾਣਾ ਜੀ, ਤੁਸੀਂ ਜਾਓ ਕੋਈ ਮੈਡਮ, ਤੁਸੀਂ ਲੇਟ ਹੋ। ਤਾਂ ਜਿਸ ਤਰੀਕੇ ਨਾਲ ਅੱਜ ਤੁਸੀਂ ਬਹੁਤ ਸਨਮਾਨਿਤ ਮੈਡਮ ਨੂੰ ਕੀਤਾ ਹੈ ਰਿਟਾਇਰਮੈਂਟ ਦੇ ਤੌਰ ਤੇ, ਤਾਂ ਵਿਦਾਇਗੀ ਦਿੱਤੀ ਹੈ, ਭਾਵੇਂ ਕਿ ਇੱਕ ਪਰਿਵਾਰ ਦਾ ਮੈਂਬਰ ਜਿਵੇਂ ਵਿਛੜਦਾ ਹੈ, ਉਸ ਤਰੀਕੇ ਨਾਲ ਦੁੱਖ ਵੀ ਹੈ ਕਿ ਕਿਤੇ ਸਾਡੇ ਵਿੱਚੋਂ ਵਿਛੜ ਰਿਹਾ ਹੈ।
ਬਾਕੀ ਤੇਜੀ ਜੀ, ਤੁਹਾਡੀ ਗੱਲ ਸਹੀ ਹੈ ਵੀ ਇੱਕ ਮਨ ਦੇ ਵਿੱਚ ਰੋਸ ਵੀ ਹੈ ਸਾਨੂੰ ਵੀ ਮੈਡਮ ਜਾ ਰਹੀ, ਕਿ ਮੈਡਮ ਨੇ 6-7 ਸਾਲ ਕੰਮ ਏ ਬਹੁਤ ਕਰਿਆ, ਸਭ ਦੇ ਦਿਲਾਂ ਤੇ ਜਗ੍ਹਾ ਕਰੀ। ਇੱਕ ਸਕੂਲ ਦੀ ਸਾਡੀ ਰੰਗ ਬਦਲਤੇ, ਇੱਕ ਸਮਾਰਟ ਸਕੂਲ ਕਹਿਣ ਨੂੰ ਨਹੀਂ ਹੈ, ਹੈਗਾ ਏ। ਅੱਜ ਤੁਸੀਂ ਸਕੂਲ ਦੇ ਵੜਦੇ ਕੋਈ ਵੀ ਜਾਂਦੇ, ਸਾਡੇ ਬੱਚੇ ਜਾਂ ਕਿੰਨਾ ਤੁਸੀਂ ਅੱਜ ਦੇਖਿਆ ਕਿੰਨਾ ਪਿਆਰ। ਤੇ ਅਸੀਂ ਇੱਕ ਪੂਰੇ ਪਿੰਡ ਵੱਲੋਂ ਰਲ ਕੇ ਹਰ ਇੱਕ ਪਾਰਟੀ ਵਿੱਚ ਉੱਠ ਕੇ ਸਾਰੇ ਗਰੁੱਪ ਉਰੇ ਆ ਕੇ ਸਭ ਨੇ ਮੈਡਮ ਦਾ ਦਿਲ ਤੋਂ ਸਨਮਾਨਿਤ ਕਰਿਆ। ਤੇ ਅਸੀਂ ਤਾਂ ਇਹੀ ਦੁਆ ਕਰਦੇ ਮੈਡਮ ਨੂੰ ਖੁਸ਼ੀ ਰਹੇ, ਤੇ ਅਸੀਂ ਤਾਂ ਫੇਰ ਵੀ ਕਹਿੰਦੇ ਵੀ ਮੈਡਮ ਰਿਟਾਇਰ ਤੋਂ ਬਾਅਦ ਵੀ ਉਰੇ ਸਕੂਲ ਦੇ ਵਿੱਚ ਆਏ।
ਤਾਂ ਫੰਡ ਜਿਸ ਤਰੀਕੇ ਨਾਲ ਸਰਕਾਰਾਂ ਤੋਂ ਵੀ, ਦੂਜੇ ਸਮਾਜ ਸੇਵੀ ਤੌਰ ਤੁਸੀਂ ਵੀ ਬਹੁਤ ਦੂਰ ਦੂਰ ਤੋਂ ਫੰਡ ਲਿਆਣ ਕੇ ਸਕੂਲ ਦੇ ਵਿੱਚ ਲਿਆਂਦੇ ਰਹੇ ਹੋ, ਸਕੂਲ ਦੀ ਦਿਸ਼ਾ ਬਦਲੀ ਹੈ, ਸਮਾਰਟ ਸਕੂਲ ਵਧੀਆ ਤਰੀਕੇ ਨਾਲ ਬਣਾਇਆ, ਤਾਂ ਕਿੰਨਾ ਕੁ ਸਹਿਯੋਗ ਰਿਹਾ ਇਲਾਕੇ ਦੇ ਲੋਕਾਂ ਦਾ, ਪਿੰਡ ਦੇ ਲੋਕਾਂ ਦਾ?
ਬਹੁਤ ਜ਼ਿਆਦਾ ਸਾਡੇ ਪਿੰਡ ਦੇ ਲੋਕਾਂ, ਇਲਾਕੇ ਦੇ ਲੋਕਾਂ ਦਾ ਵੀ ਬਹੁਤ ਇਸ ਚੀਜ਼ ਨੂੰ, ਸਕੂਲ ਨੂੰ ਸਮਾਰਟ ਸਕੂਲ ਬਣਾਉਣੇ ਬੜਾ ਸਹਿਯੋਗ ਰਿਹਾ। ਤੁਸੀਂ ਇੱਕ ਦਫ਼ਤਰ ਦੇਖਦੇ ਹੋ ਅੱਜ ਜਾ ਕੇ ਸਕੂਲ ਦੇ ਅੰਦਰ, ਹਰ ਇੱਕ ਸਕੂਲਾਂ 'ਚ ਦਫ਼ਤਰ ਹੀ ਸਾਨੂੰ ਮਿਲੂਗਾ। ਇਹ ਦਫ਼ਤਰ ਸਾਨੂੰ ਐਸਡੀਐਮ ਕਾ ਡੀਸੀ ਦਫ਼ਤਰ ਮਾਂ ਕੇ ਦਫ਼ਤਰ ਹੈ। ਤੇ ਕਿੰਨੀ ਵਧੀਆ ਜਦ ਅੰਦਰ ਲੁੱਕ ਕਿੰਨੀ ਸੋਹਣੀ ਲੱਗਦੀ ਹੈ ਸਕੂਲ ਦੀ। ਇਹ ਕਾਲਜ ਦੀ ਕਹਿਣ ਨੂੰ ਸਕੂਲ ਹੈ, ਕਾਲਜ ਵੀ ਲੱਗਦਾ ਹੈ। ਵੀ ਇਹ ਬਹੁਤ ਵਧੀਆ ਮੈਡਮ ਦੀ ਦੇਣ ਹੈ ਸਾਰੀ, ਪ੍ਰਿੰਸੀਪਲ ਇਕਬਾਲ ਕੌਰ ਜੀ।
ਬਿਲਕੁਲ ਹਰਦੀਪ ਜੀ, ਜਿਸ ਤਰੀਕੇ ਨਾਲ ਅੱਜ ਬੱਚੇ ਸਾਰੇ, ਇੱਕ ਖੁਸ਼ੀ ਵੀ ਸੀ, ਇੱਕ ਮਨ ਦੇ ਵਿੱਚ ਦੁੱਖ ਵੀ, ਸਾਡੇ ਵਿੱਚੋਂ ਉਹ ਪ੍ਰਿੰਸੀਪਲ ਜਾ ਰਹੇ ਨੇ ਜਿਨ੍ਹਾਂ ਨੂੰ ਅਸੀਂ ਆਪਣਾ ਸੁੱਖ ਦੁੱਖ ਜਾ ਕੇ ਸਿੱਧੇ ਜਾ ਕੇ ਪ੍ਰਿੰਸੀਪਲ ਦੇ ਕਮਰੇ 'ਚ ਵੜ ਜਾਂਦੇ ਸੀ ਕਿ ਅਸੀਂ ਦੱਸ ਦਿੰਦੇ ਹਾਂ ਆਪਣਾ ਸੁੱਖ ਦੁੱਖ। ਪਰ ਅੱਜ ਤੁਸੀਂ ਵੀ, ਪੂਰੀ ਪੰਚਾਇਤ ਨੇ, ਇਲਾਕੇ ਦੀ ਸਮਾਜ ਸੇਵੀ ਸੰਸਥਾਵਾਂ ਨੇ ਵੀ ਬੜੇ ਪਿਆਰ ਨਾਲ ਵਿਦਾਇਗੀ ਦਿੱਤੀ ਹੈ, ਮੈਡਮ ਸਨਮਾਨਿਤ ਵੀ ਕੀਤਾ ਹੈ। ਕਿਵੇਂ ਦਾ ਲੱਗਾ?
ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਮੈਡਮ ਇਕਬਾਲ ਕੌਰ ਜੀ, ਜੋ ਕਿ ਤਕਰੀਬਨ ਪਿਛਲੇ 6, 6.5 ਸਾਲ ਤੋਂ ਸਾਡੇ ਨਗਰ ਦੇ ਵਿੱਚ ਸਕੂਲ ਦੇ ਵਿੱਚ ਬਤੌਰ ਪ੍ਰਿੰਸੀਪਲ ਡਿਊਟੀ ਨਿਭਾ ਰਹੇ ਸੀ।
ਸਾਡਾ ਮਤਲਬ ਪ੍ਰਿੰਸੀਪਲ ਟੀਚਰ ਸਾਹਿਬਾਨ ਬਹੁਤ ਹੋ ਕੇ ਗਏ ਆ, ਸਭ ਆਪਣੇ ਆਪਣੇ ਸਮੇਂ ਦੇ ਮੁਤਾਬਕ ਸ਼ਲਾਘਾਯੋਗ ਆ ਉਹਨਾਂ ਦੇ ਕਦਮ ਜੋ ਉਹਨਾਂ ਨੇ ਪੁੱਟੇ। ਲੇਕਿਨ ਇਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ, ਜੋ ਇਹਨਾਂ ਦੀ ਸੋਚ ਸੀ, ਉਹ ਇੱਕ ਵਿਲੱਖਣ ਸੀ। ਇਹਨਾਂ ਨੇ ਜਿੱਥੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ, ਪੜ੍ਹਾਈ ਦੇ ਨਾਲ ਜੋੜਿਆ, ਚੰਗੇ ਨੰਬਰ ਲੈ ਕੇ ਮੈਰਿਟ ਦੇ ਵਿੱਚ ਸਕੂਲ ਦਾ ਨਾਮ ਆਉਂਦਾ ਰਿਹਾ, ਉੱਥੇ ਇਹਨਾਂ ਨੇ ਸਮਾਜਿਕ ਤੌਰ ਤੇ ਵੀ ਜੋ ਡਿਵੈਲਪਮੈਂਟ, ਜਿਵੇਂ ਸਕੂਲ ਦੀ ਇਮਾਰਤ ਦੀ ਡਿਵੈਲਪਮੈਂਟ ਹੈ ਜਾਂ ਕੋਈ ਹੋਰ ਫਰਨੀਚਰ ਵਗੈਰਾ ਹੈ, ਕੋਈ ਲਿਆਉਣਾ, ਕੁਛ ਵੀ ਲਿਆਉਣਾ ਸਕੂਲ ਦਾ, ਉਹਦੇ ਵਿੱਚ ਵੱਡਾ ਯੋਗਦਾਨ ਰਿਹਾ। ਸੰਸਥਾਵਾਂ ਤੋਂ, ਨਗਰ ਨਿਵਾਸੀਆਂ ਤੋਂ ਕਲੈਕਸ਼ਨ ਕਰਕੇ, ਪੈਸਾ ਜੋੜ ਕੇ ਲਿਆ ਕੇ ਕਰਨਾ, ਇਹ ਇੱਕ ਬੜਾ ਵੱਡਾ ਉੱਦਮ ਸੀ ਪੜ੍ਹਾਈ ਦੇ ਨਾਲ ਨਾਲ। ਜਿੱਥੇ ਉਹਨਾਂ ਨੇ ਇਹ ਸਕੂਲ ਦੀ ਡਿਵੈਲਪਮੈਂਟ ਪੜ੍ਹਾਈ ਦੇ ਤੌਰ ਤੇ ਜਾਂ ਡਿਵੈਲਪਮੈਂਟ ਤੌਰ ਤੇ ਜੋ ਇੱਥੇ ਕੰਮ ਉਹਨਾਂ ਨੇ ਕਰਿਆ ਆਪਣਾ ਸੇਵ ਸਾਡੇ, ਬੜਾ ਸ਼ਲਾਘਾਯੋਗ ਹੈ। ਤੇ ਅਸੀਂ ਆਸ ਵੀ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ। ਅੱਜ ਉਹਨਾਂ ਦੀ ਰਿਟਾਇਰਮੈਂਟ ਸੀ, ਵਿਦਾਇਗੀ ਪਾਰਟੀ ਸਾਰੇ ਨਗਰ ਨੇ ਬੜੇ ਹੀ ਉਹਦੇ ਨਾਲ ਦਿੱਤੀ ਹੈ, ਲੇਕਿਨ ਹੈ ਖੁਸ਼ੀ ਦਾ ਦਿਨ ਹੈ ਇਹ ਬਹੁਤ, ਪਰ ਇੱਕ ਇਹ ਵੀ ਹੁੰਦਾ ਹੈ ਵੀ ਚਲੋ ਵੀ ਸਾਡੇ ਚੋਂ ਮੈਡਮ ਜਾ ਰਹੇ ਹੈ ਮਤਲਬ, ਲੇਕਿਨ ਫਿਰ ਵੀ ਅਸੀਂ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਟੀਚਰ ਸਾਹਿਬਾਨ, ਇਹੋ ਜਿਹੇ ਸਮਾਜ ਦੇ ਵਿੱਚ ਲੋਕ ਪੈਦਾ ਕਰਦਾ ਰਹਿਣ ਸੱਚੇ ਪਾਤਸ਼ਾਹ ਅਕਾਲ ਪੁਰਖ, ਤਾਂ ਜੋ ਸਾਡੇ ਬੱਚੇ ਪੜ੍ਹ ਲਿਖ ਕੇ ਅੱਗੇ ਜਿਹੜੀ ਚੰਗੀ ਜ਼ਿੰਦਗੀ ਆ ਉਹ ਬਸਰ ਕਰ ਸਕੇ। ਤੇ ਅਸੀਂ ਆਸ ਵੀ ਕਰਦੇ, ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਸ਼ੁਭ ਤਰੱਕੀਆਂ ਬਖਸ਼ੇ ਤੇ ਇਸ ਤਰ੍ਹਾਂ ਹੀ ਅੱਗੇ ਵੀ ਆਪਣੀ ਰਹਿੰਦੀ ਜ਼ਿੰਦਗੀ ਹੈ ਜਿਹੜੀ ਸਮਾਜ ਦੀ ਸੇਵਾ ਦੇ ਲਈ, ਬੱਚਿਆਂ ਦੇ ਲਈ ਸਮਰਪਿਤ ਰਹਿਣ।
ਬਿਲਕੁਲ, ਤੁਸੀਂ ਦੇਖੋ ਕਿ ਇਹ ਉਹ ਪ੍ਰਿੰਸੀਪਲ ਨੇ ਜਿਨ੍ਹਾਂ ਨੂੰ ਪੂਰੇ ਪੰਜਾਬ ਭਰ ਦੇ ਕਿਸੇ ਵੀ ਸਕੂਲ ਦੇ ਵਿੱਚ ਤੁਸੀਂ ਨਾਮ ਲਓਗੇ ਇਕਬਾਲ ਕੌਰ, ਤਾਂ ਹਰ ਸਕੂਲ ਦਾ ਟੀਚਰ ਪ੍ਰਿੰਸੀਪਲ ਜਾਣਦਾ, ਕਿਉਂਕਿ ਟੀਚਰ ਤਾਂ ਪ੍ਰਿੰਸੀਪਲ ਤਾਂ ਹਰ ਸਕੂਲ ਦੇ ਵਿੱਚ ਨੇ, ਪਰ ਜਿਨ੍ਹਾਂ ਨੇ ਦਿਲ ਤੋਂ ਲਗਾਅ ਹੋਵੇ ਸਕੂਲ ਨੂੰ ਵਧੀਆ ਬਣਾਉਣ ਦਾ, ਕਿਉਂਕਿ ਆਪਣੇ ਕੋਲੋਂ ਵੀ ਇਹਨਾਂ ਨੇ ਦੱਸਿਆ ਜੀ ਕਿ ਤਨਖਾਹ ਦੇ ਵਿੱਚੋਂ ਵੀ ਕੈਮਰੇ ਵਗੈਰਾ ਹੋਰ ਵੀ ਜਿਹੜੇ ਸਮਾਨ ਸਕੂਲ ਦੇ ਵਿੱਚ ਲੈ ਕੇ ਆਏ ਨੇ। ਇੱਕ ਸ਼ੌਂਕ ਸੀ ਮੈਡਮ ਨੂੰ, ਇੱਕ ਕਿਤੇ ਨਾ ਕਿਤੇ ਆਪਣੇ ਸਕੂਲ ਨੂੰ ਆਪਣੇ ਘਰ ਵਰਗਾ, ਆਪਣੇ ਪਰਿਵਾਰ ਵਰਗਾ ਸਮਝਿਆ, ਆਪਣੇ ਬੱਚਿਆਂ ਨੂੰ ਆਪਣੇ ਬੱਚਿਆਂ ਵਰਗਾ ਸਮਝਿਆ। ਤਾਂ ਬੱਚੇ ਵੀ ਬੜੇ ਨਮੋਸ਼ ਸੀ ਕਿ ਅੱਜ ਉਹ ਮੈਡਮ ਸਾਡੇ ਵਿੱਚੋਂ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਅੱਜ ਰਿਟਾਇਰਮੈਂਟ ਹੀ ਹੋਈ ਹੈ। ਸਾਡੇ ਨਾਲ ਗੁਰਵਿੰਦਰ ਜੀ ਵੀ ਨਾਲ ਨੇ, ਸਰਪੰਚ ਸਾਹਿਬ। ਸਰਪੰਚ ਸਾਹਿਬ, ਖੁਸ਼ੀ ਦਾ ਦਿਨ ਵੀ ਹੈ ਇੱਕ, ਮੈਡਮ ਜਾ ਰਹੇ ਨੇ ਕਿ ਰਿਟਾਇਰਮੈਂਟ ਹੀ ਹੋਈ ਹੈ, 7 ਸਾਲ ਤੁਹਾਡੇ ਸਕੂਲ ਦੇ ਵਿੱਚ ਕੱਟੇ ਨੇ, ਪਰ ਦੂਜੇ ਪਾਸੇ ਬੱਚੇ ਨਮੋਸ਼ ਵੀ ਸੀ ਕਿ ਜਿਨ੍ਹਾਂ ਬੱਚਿਆਂ ਨੂੰ ਇਹ ਸੀ ਕਿ ਸਾਡੇ ਪ੍ਰਿੰਸੀਪਲ ਸੀ ਕਿ ਜਦੋਂ ਮਰਜ਼ੀ ਅਸੀਂ ਆਪਣਾ ਆਣ ਕੇ ਗੱਲਬਾਤ ਦੱਸ ਸਕਦੇ ਸੀ।
ਮੈਂ ਜਿਵੇਂ ਪਹਿਲਾਂ ਹੀ ਤੁਹਾਨੂੰ ਦੱਸ ਕੇ ਹਟਿਆ ਵੀ ਜਿੱਥੇ ਇਹ ਦਿਨ ਦੀ ਹਰ ਇੱਕ ਜਿਹੜਾ ਮੁਲਾਜ਼ਮ ਹੈ ਉਹਨੂੰ ਵੇਟ ਹੁੰਦੀ ਹੈ ਵੀ ਕਦੋਂ ਮੇਰੀ ਜੁਆਇਨਿੰਗ ਹੋਈ, ਕਦੋਂ ਮੈਂ ਸਹੀ ਤਰੀਕੇ ਦੇ ਨਾਲ ਨੌਕਰੀ ਕਰਕੇ ਰਿਟਾਇਰ ਹੋਵਾਂ, ਬੜੀ ਖੁਸ਼ੀ ਹੁੰਦੀ ਹੈ। ਪਰ ਜਦੋਂ ਇਹੋ ਜਿਹੇ ਟੀਚਰ, ਇਹੋ ਜਿਹੇ ਪ੍ਰਿੰਸੀਪਲ ਜਿਨ੍ਹਾਂ ਨੇ ਆਊਟ ਆਫ ਦੀ ਵੇ ਜਾ ਕੇ, ਮੈਨੂੰ ਯਾਦ ਹੈ ਛੁੱਟੀਆਂ 'ਚ ਵੀ ਮੈਂ ਕਿਤੇ ਫੋਨ ਕਰਨਾ ਮੈਮ ਨੂੰ, ਤਾਂ ਉਹਨਾਂ ਨੇ ਪੁੱਛਣਾ ਵੀ ਕਿੱਥੇ ਹੋ ਤੁਸੀਂ? ਉਹਨਾਂ ਨੇ ਕਹਿਣਾ ਮੈਂ ਬੱਚਿਆਂ ਨੂੰ ਪੜ੍ਹਾਉਣ ਆਈ ਹੋਈ ਹਾਂ, ਇੰਨੇ ਤੇ ਇੰਨੇ ਮੇਰੀ ਕਲਾਸ ਹੈ, ਕੰਮ ਦੱਸੋ। ਮੈਨੂੰ ਕਰੋਨਾ ਕਾਲ ਵੀ ਯਾਦ ਹੈ, ਉਹਦੇ 'ਚ ਮੈਡਮ ਦੀਆਂ ਸੇਵਾਵਾਂ, ਲੇਕਿਨ ਛੁੱਟੀਆਂ ਵਿੱਚ ਵੀ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ, ਮੈਂ ਦੱਸ ਕੇ ਹਟਿਆ ਜਿਵੇਂ ਕਿ ਐਜ਼ ਏ ਪ੍ਰਿੰਸੀਪਲ ਉਹਨਾਂ ਦੀ ਡਿਊਟੀ ਹੈ ਜਿਹੜੀ ਉਹਨਾਂ ਨੇ ਬਖੂਬੀ ਨਿਭਾਈ, ਲੇਕਿਨ ਉਹ ਤੋਂ ਉੱਪਰ ਉੱਠ ਕੇ ਸਕੂਲ ਦੀ ਬਿਲਡਿੰਗ ਦੇ ਲਈ, ਸਕੂਲ ਦੇ ਇਨਫਰਾਸਟ੍ਰਕਚਰ ਦੇ ਲਈ ਅਤੇ ਬੱਚਿਆਂ ਦੀ ਪੜ੍ਹਾਈ ਨੂੰ ਮੈਡਮ ਇੰਨੇ ਸਗਰਦ ਸੀਗੇ ਕਿ ਸਾਡੇ ਕੋਲ ਸ਼ਬਦ ਨਹੀਂ। ਸਾਡਾ ਸਾਰਾ ਪਿੰਡ ਜਿੱਥੇ ਅੱਜ ਦੇ ਇਸ ਦਿਹਾੜੇ ਦੀ ਖੁਸ਼ੀ ਮਨਾ ਰਿਹਾ, ਉੱਥੇ ਮਨ ਵੀ ਭਰਿਆ ਹੋਇਆ ਵੀ ਮੈਡਮ ਨੇ ਅੱਜ ਤੋਂ ਬਾਅਦ ਉਹ ਡਿਊਟੀ ਤੇ ਨਹੀਂ ਆਉਣਾ। ਲੇਕਿਨ ਅਸੀਂ ਪਿੰਡ ਵੱਲੋਂ ਮੈਡਮ ਨੂੰ ਬੇਨਤੀ ਕੀਤੀ ਹੈ ਵੀ ਜਿਵੇਂ ਸ਼ਸ਼ੀ ਮੈਡਮ, ਜਿਨ੍ਹਾਂ ਨੂੰ ਕਿ ਰਿਟਾਇਰ ਹੋਇਆਂ ਨੂੰ ਲਗਭਗ 5 ਸਾਲ ਹੋ ਗਏ, ਉਹ ਫਿਰ ਵੀ ਸਾਡੇ ਸਕੂਲ 'ਚ ਆ ਕੇ ਫ੍ਰੀ ਆਫ ਕਾਸਟ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਉਸੇ ਤਰ੍ਹਾਂ ਮੈਡਮ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਉਹ ਜ਼ਰੂਰ ਸਕੂਲ ਦੇ ਨਾਲ ਅਟੈਚ ਰਹਿਣਗੇ ਤਾਂ ਕਿ ਜਿਹੜੇ ਬੱਚੇ ਆ ਉਹਨਾਂ ਦੀ ਜਿਹੜੀ ਗੋਦੀ ਦਾ ਨਿੱਘ ਮਾਣ ਸਕਣ।
ਬਿਲਕੁਲ, ਦੇਖੋ ਕਿ ਇਹ ਸਾਬਕਾ ਸਰਪੰਚ ਗੁਰਵਿੰਦਰ ਸਿੰਘ ਸੀ, ਜਿਹੜੇ ਇਹਨਾਂ ਨੇ ਬਹੁਤ ਵਧੀਆ ਗੱਲ ਆਖੀ ਹੈ ਕਿ ਟੀਚਰ ਤਾਂ ਬਹੁਤ ਨੇ, ਬਹੁਤ ਆਪਣੇ ਆਪਣੇ ਤੌਰ ਤੇ ਜਿਹੜੀ ਡਿਊਟੀਆਂ ਨਿਭਾਉਂਦੇ ਨੇ, ਪਰ ਇਕਬਾਲ ਕੌਰ ਦਾ ਨਾਮ ਇਸ ਕਰਕੇ ਜਿਹੜਾ ਬਾਰ-ਬਾਰ ਸਕੂਲਾਂ ਦੇ ਵਿੱਚ ਲਿਆ ਜਾਂਦਾ ਸੀ ਕਿ ਸਕੂਲ ਬਣਾ ਹੀ ਬਹੁਤ ਵਧੀਆ, ਸਮਾਰਟ ਸਕੂਲ ਜਿਸ ਨੂੰ ਕਹਿੰਦੇ ਕਿ ਅਗਰ ਤੁਸੀਂ ਸਮਾਰਟ ਸਕੂਲ ਪੰਜਾਬ ਦਾ ਵੇਖਣਾ ਹੈ ਤਾਂ ਖਿਜ਼ਰਾਬਾਦ ਜੋ ਕਿ ਖਰੜ ਦਾ ਸਕੂਲ ਹੈ, ਉਸ ਸਕੂਲ ਨੂੰ ਤੁਸੀਂ ਵੇਖ ਸਕਦੇ ਹੋ, ਕਿਉਂਕਿ ਹਰ ਤਰੀਕੇ ਦੀ ਸਹੂਲਤ ਬੱਚਿਆਂ ਵਾਸਤੇ, ਸਟਾਫ ਵਾਸਤੇ ਜਿਹੜੀ ਇਸ ਸਕੂਲ ਦੇ ਵਿੱਚ ਪ੍ਰੋਵਾਈਡ ਕੀਤੀ ਹੋਈ ਹੈ। ਦੱਸ ਦਿੰਦੇ ਹਾਂ, 5000 ਦੇ ਕਰੀਬ ਦਾ ਵੋਟਰ ਇਸ ਪਿੰਡ ਦੇ ਵਿੱਚ ਨੇ, ਤਾਂ ਪਿੰਡ ਵਾਸਤੇ ਵੀ ਬਹੁਤ ਸਹਿਯੋਗ ਮਿਲਦਾ ਹੈ, ਇਲਾਕੇ ਵੱਲੋਂ ਵੀ, ਸਮਾਜ ਸੇਵੀ ਸੰਸਥਾਵਾਂ ਵੱਲੋਂ ਵੀ, ਸਰਕਾਰ ਵੱਲੋਂ ਵੀ ਕਾਫੀ ਫੰਡ ਜਿਹੜੇ ਦਿੱਤੇ ਗਏ ਨੇ ਤਾਂ ਕਿ ਸਕੂਲ ਵਧੀਆ ਬਣਿਆ। ਪਰ ਫੰਡ ਲਿਆਉਣ ਵਾਲਾ ਪ੍ਰਿੰਸੀਪਲ ਹੁੰਦਾ ਹੈ, ਫੰਡ ਨੂੰ ਕਿਸ ਤਰੀਕੇ ਨਾਲ ਕਿਵੇਂ ਕਿੱਥੇ ਲਾਉਣਾ ਹੈ, ਉਹ ਵੀ ਪੂਰੀ ਪਲੈਨਿੰਗ ਜਿਹੜੀ ਪ੍ਰਿੰਸੀਪਲ ਨੇ ਬਣਾਉਣੀ ਹੁੰਦੀ ਹੈ, ਕਿਸ ਤਰੀਕੇ ਦੇ ਨਾਲ ਕਿਸ ਨੂੰ ਕਹਿਣਾ ਹੈ। ਤਾਂ ਇਹ ਚੀਜ਼ ਜਿਹੜੀ ਇਕਬਾਲ ਕੌਰ ਮੈਡਮ ਦੇ ਵਿੱਚ ਦੇਖਣ ਨੂੰ ਮਿਲੀ ਹੈ, ਤਾਂ ਅੱਜ ਉਹਨਾਂ ਦੀ ਰਿਟਾਇਰਮੈਂਟ ਹੀ ਸੀ। ਲੋਕਾਂ ਨੇ ਨਮੋਸ਼ ਅੱਖਾਂ ਦੇ ਨਾਲ ਵੀ, ਖੁਸ਼ੀ ਨਾਲ ਵੀ, ਦੋਨੋਂ ਪਾਸੇ ਜਿਹੜੀ ਅੱਜ ਵਿਦਾਇਗੀ ਦਿੱਤੀ ਹੈ। ਤਾਂ ਉਮੀਦ ਕਰਦੇ ਹਾਂ ਵਧੀਆ ਸਟੋਰੀ ਲੱਗੇ, ਵੱਧ ਤੋਂ ਵੱਧ ਖਬਰ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਮੈਸੇਜ ਪਹੁੰਚ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।